novel ਮਕਾਨ ਨੰਬਰ 21, ਭਾਗ ਚੌਥਾ। 2 ਦਿਨ ਬੀਤ ਚੁੱਕੇ ਸਨ। ਮੁਰੀਦ ਨੇ 2 ਦਿਨਾਂ ਤੋਂ ਪਾਰਸਲ ਨੂੰ ਹੱਥ ਵੀ ਨਹੀਂ ਸੀ ਲਾਇਆ। ਇਹ ਬਿਲਕੁਲ ਉੱਥੇ ਹੀ ਰਿਹਾ ਜਿੱਥੇ ਉਸ ਨੂੰ ਮਿਲਿਆ। ਡਾਕਘਰ ਦੇ ਸਟੋਰ ਦੀ ਨੁੱਕਰ ਵਿੱਚ ਪਏ ਧੂੜ ਨਾਲ ਭਰੇ ਹੋਏ ਰੈਕ 'ਤੇ, ਜਿੱਥੇ ਸਾਲਾਂ ਤੋਂ ਭੁੱਲੀ ਹੋਈ ਅਤੇ ਅਧੂਰੀ ਜਾਣਕਾਰੀ ਵਾਲੀ ਡਾਕ ਰੱਖੀ ਜਾਂਦੀ ਸੀ। ਉਹੀ ਆਕਾਰ, ਉਹੀ ਪੈਕਿੰਗ, ਉਹੀ ਹੱਥ-ਲਿਖਤ ਤੇ ਕੋਈ ਵਾਪਸੀ ਪਤਾ ਨਹੀਂ, ਕੋਈ ਬਾਰਕੋਡ ਨਹੀਂ ਤੇ ਕੋਈ ਸਟੈਂਪ ਨਹੀਂ। ਸਿਰਫ਼ ਉਹੀ ਦੋ ਸ਼ਬਦ ਜੋ ਕਾਲੀ ਸਿਆਹੀ ਨਾਲ ਲਿਖੇ ਹੋਏ ਸਨ, ਜਿਹੜੇ ਆਪਣੀ ਸਿਆਹੀ ਦੇ ਰੰਗ ਤੋਂ ਵੀ ਗਹਿਰੇ ਜਾਪਦੇ ਸਨ, "ਫ਼ਾਰ you", ਮੁਰੀਦ ਨੂੰ ਸਤਾ ਰਹੇ ਸਨ। ਤੀਜੇ ਦਿਨ ਕੁਝ ਬਦਲਾਅ ਦੇਖਣ ਨੂੰ ਮਿਲਿਆ। ਪਾਰਸਲ ਹੁਣ ਉਸ ਨੁੱਕਰ ਵਿੱਚ ਪਏ ਧੂੜ ਨਾਲ ਭਰੇ ਹੋਏ ਰੈਕ ਵਿੱਚ ਨਹੀਂ ਸਨ, ਜੋ ਉਸ ਦੇ ਡੈਸਕ ਉੱਤੇ ਪਏ ਸਨ। ਮੁਰੀਦ ਫੇਰ ਸਹਿਮ ਗਿਆ। ਨਾ ਉਹ ਹਿੱਲ ਰਿਹਾ ਸੀ ਤੇ ਨਾ ਹੀ ਅੱਖ ਝਪਕਾ ਰਿਹਾ ਸੀ। ਬਸ ਘੂਰ ਰਿਹਾ ਸੀ ਉਸ ਪਾਰਸਲ ਵੱਲ। ਮੁਰੀਦ ਨਾ ਤੇ ਡਾਕੀਏ ਨੂੰ ਕੋਈ ਸਵਾਲ ਕਰ ਸਕਦਾ ਸੀ ਤੇ ਨਾ ਹੀ ਪੋਸਟ ਮਾਸਟਰ ਨੂੰ, ਕਿਉਂਕਿ ਸ਼ਾਇਦ ਉਸ ਨੂੰ ਉਹਨਾਂ ਦੇ ਜਵਾਬ ਦਾ ਪਹਿਲਾਂ ਹੀ ਪਤਾ ਸੀ। ਦੋਵਾਂ ਵਿੱਚੋਂ ਕੋਈ ਵੀ ਨਹੀਂ ਮੰਨੇਗਾ ਕਿ ਇਹ ਪਾਰਸਲ ਉਹਨਾਂ ਨੇ ਮੁਰੀਦ ਦੇ ਡੈਸਕ 'ਤੇ ਰੱਖਿਆ ਸੀ। ਉਸ ਸ਼ਾਮ ਮੁਰੀਦ ਪਾਰਸਲ ਆਪਣੇ ਘਰੇ ਲੈ ਜਾਂਦਾ ਹੈ, ਪਰ ਉਹ ਪਾਰਸਲ ਨੂੰ ਖੋਲ੍ਹਦਾ ਨਹੀਂ ਹੈ। ਉਹ ਉਸ ਨੂੰ ਆਪਣੀ ਮੇਜ਼ 'ਤੇ ਰੱਖ ਦਿੰਦਾ ਹੈ ਤੇ ਲੈਂਪ ਜਗਾ ਦਿੰਦਾ ਹੈ। ਬੈਠਦਾ ਹੈ ਤੇ ਫਿਰ ਤੋਂ ਉਸ ਵੱਲ ਘੂਰਨ ਲੱਗ ਪੈਂਦਾ ਹੈ, ਜਿਵੇਂ ਪਾਰਸਲ ਬੋਲ ਸਕਦਾ ਹੁੰਦਾ। ਉਸ ਰਾਤ ਕਈ ਸਾਲਾਂ ਵਿੱਚ ਮੁਰੀਦ ਨੂੰ ਪਹਿਲੀ ਵਾਰ ਕੋਈ ਸੁਪਨਾ ਆਉਂਦਾ ਹੈ। ਸੁਪਨਾ। ਮੁਰੀਦ ਇੱਕ ਵਾਰ ਫਿਰ ਤੋਂ ਮਕਾਨ ਨੰਬਰ 21 ਦੇ ਬਾਹਰ ਖੜ੍ਹਾ ਹੁੰਦਾ ਹੈ। ਸ਼ਾਂਤ ਸੜਕ, ਕੋਈ ਹਵਾ ਨਹੀਂ। ਲਾਲ ਆਸਮਾਨ, ਜਿਵੇਂ ਦੂਰ ਕਿਤੇ ਸੂਰਜ ਢਲ ਰਿਹਾ ਹੋਵੇ। ਪਰ ਇਸ ਵਾਰ ਘਰ ਦਾ ਕਾਲਾ ਚਿੱਟਾ ਲੋਹੇ ਦੀਆਂ ਟੀਨਾਂ ਵਾਲਾ ਗੇਟ ਖੁੱਲ੍ਹਿਆ ਹੋਇਆ ਸੀ। ਘਰ ਦਾ ਵਿਹੜਾ ਇੱਕੋ ਆਕਾਰ ਦੇ, ਇੱਕੋ ਜਿਹੇ ਦਿਸਣ ਵਾਲੇ ਪਾਰਸਲਾਂ ਨਾਲ ਭਰਿਆ ਪਿਆ ਸੀ। ਕਿਸੇ ਵੀ ਪਾਰਸਲ 'ਤੇ ਕੋਈ ਮੋਹਰ ਨਹੀਂ ਸੀ, ਕੋਈ ਬਾਰਕੋਡ ਨਹੀਂ ਸੀ ਤੇ ਨਾ ਹੀ ਕਿਸੇ ਦੇ ਭੇਜਣ ਵਾਲੇ ਦਾ ਨਾਮ ਸੀ। ਮੁਰੀਦ ਘਰ ਦੇ ਅੰਦਰ ਜਾਂਦਾ ਹੈ ਤੇ ਦੇਖਦਾ ਹੈ ਕਿ ਇੱਕ ਆਦਮੀ ਕੁਰਸੀ ਉੱਤੇ ਉਹਦੇ ਵੱਲ ਪਿੱਠ ਕਰਕੇ ਬੈਠਾ ਹੋਇਆ। ਉਹ ਆਦਮੀ ਹਿੱਲ ਨਹੀਂ ਰਿਹਾ, ਨਾ ਹੀ ਕੋਈ ਹੋਰ ਕਿਸੇ ਪ੍ਰਕਾਰ ਦੀ ਹਰਕਤ ਕਰ ਰਿਹਾ ਹੈ। ਮੁਰੀਦ ਉਸ ਆਦਮੀ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਆਵਾਜ਼ ਦਿੰਦਾ ਹੈ, ਪਰ ਅੱਗੋਂ ਕੋਈ ਵੀ ਜਵਾਬ ਨਹੀਂ ਆਉਂਦਾ। ਉਹ ਅੱਗੇ ਵਧਣ ਲੱਗਦਾ ਹੈ ਤਾਂ ਆਦਮੀ ਥੋੜ੍ਹਾ ਜਿਹਾ ਸਿਰ ਹਿਲਾਉਂਦਾ ਹੈ, ਬਿਨਾਂ ਮੁੜੇ ਹੀ ਬੋਲਦਾ ਹੈ, "ਤੁਹਾਡਾ ਪਾਰਸਲ ਆ ਚੁੱਕਿਆ ਹੈ, ਹੁਣ ਤੁਸੀਂ ਵੀ ਆ ਜਾਓ।" ਮੁਰੀਦ ਪਸੀਨੇ ਨਾਲ ਭਰਿਆ ਹੋਇਆ ਔਖੇ ਸਾਹ ਲੈਂਦਾ ਹੋਇਆ ਉੱਠਦਾ ਹੈ ਤੇ ਦੇਖਦਾ ਹੈ ਕਿ ਮੇਜ਼ 'ਤੇ ਪਿਆ ਲੈਂਪ ਉਹ ਜਗਦਾ ਹੀ ਛੱਡ ਕੇ ਸੌਂ ਗਿਆ ਸੀ। ਲੈਂਪ ਦੀ ਰੌਸ਼ਨੀ ਪਾਰਸਲ 'ਤੇ ਪੈ ਰਹੀ ਸੀ ਤੇ ਪਾਰਸਲ ਅਜੇ ਵੀ ਸੀਲਬੰਦ ਸੀ। ਨਵੀਂ ਸਵੇਰ ਮੁਰੀਦ ਡਾਕਖਾਨੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਰਜਿਸਟਰ ਚੈੱਕ ਕਰਦਾ ਹੈ। ਉਹ ਇਕੱਲੀ-ਇਕੱਲੀ ਐਂਟਰੀ ਦੇਖਣੀ ਸ਼ੁਰੂ ਕਰ ਦਿੰਦਾ ਹੈ। ਪਰ ਮਕਾਨ ਨੰਬਰ 21 ਦੇ ਪਿਛਲੇ ਇੱਕ ਮਹੀਨੇ ਦਾ ਕੋਈ ਪਾਰਸਲ ਡਿਸਪੈਚ ਜਾਂ ਡਿਸਪੈਚ ਦਾ ਰਿਕਾਰਡ ਦਰਜ ਨਹੀਂ ਸੀ। ਉਸ ਨੇ ਫਿਰ ਆਪਣੇ ਡੈਸਕਟਾਪ 'ਤੇ ਮਾਸਟਰ ਡਾਇਰੈਕਟਰੀ ਖੋਲ੍ਹੀ। ਸ਼ੇਰਪੁਰ ਦਾ ਪੰਨਾ ਲੱਭ ਕੇ ਭੁੱਲਰ ਐਵਨਿਊ ਦੇ ਮਕਾਨਾਂ ਦੇ ਨੰਬਰ ਚੈੱਕ ਕੀਤੇ। ਉਹਦੇ ਵਿੱਚ ਉਸ ਨੂੰ 20 ਨੰਬਰ ਮਕਾਨ ਵੀ ਮਿਲਿਆ ਤੇ 22 ਨੰਬਰ ਮਕਾਨ ਵੀ, ਪਰ ਉਸ ਨੂੰ 21 ਨੰਬਰ ਮਕਾਨ ਦਾ ਕੋਈ ਰਿਕਾਰਡ ਨਹੀਂ ਮਿਲਿਆ। ਪਾਰਸਲ ਮੁਰੀਦ ਦੇ ਕੋਲ ਹੀ ਸੀ। ਉਸ ਨੂੰ ਹੁਣ ਇਹ ਪਾਰਸਲ ਖੋਲ੍ਹਣ ਤੋਂ ਕਿਤੇ ਨਾ ਕਿਤੇ ਡਰ ਲੱਗ ਰਿਹਾ ਸੀ। ਉਹ ਪਾਰਸਲ 'ਤੇ ਲਿਖੇ ਦੋ ਸ਼ਬਦ ਦੇਖ ਰਿਹਾ ਸੀ। ਇਹ ਬਿਲਕੁਲ ਉਹੀ ਹੱਥ ਲਿਖਤ ਸੀ ਜਿਸ ਨਾਲ ਬਾਕੀ ਪਾਰਸਲਾਂ 'ਤੇ ਪਤਾ ਲਿਖਿਆ ਹੁੰਦਾ ਹੈ। ਉਸ ਨੇ ਸਹਿਮੇ ਹੋਏ ਨੇ ਆਪਣਾ ਦਰਾਜ਼ ਖੋਲ੍ਹਿਆ ਤੇ ਵਿੱਚੋਂ ਇੱਕ ਬਲੇਡ ਕੱਢਿਆ। ਪਾਰਸਲ ਦੇ ਕਿਨਾਰੇ ਨੂੰ ਬਹੁਤ ਧਿਆਨ ਨਾਲ ਕੱਟਿਆ, ਜਿਵੇਂ ਕੋਈ ਡਾਕਟਰ ਕਿਸੇ ਮਰੀਜ਼ ਦੀ ਚਮੜੀ ਕੱਟਦਾ ਹੈ। ਪਾਰਸਲ ਖੋਲ੍ਹਦਾ ਹੈ। ਕੋਈ ਖ਼ਤ ਨਹੀਂ, ਕੋਈ ਕਾਰਡ ਨਹੀਂ ਤੇ ਨਾ ਹੀ ਕੋਈ ਹੋਰ ਜਾਣਕਾਰੀ। ਇੱਕ ਤਸਵੀਰ, ਕਾਲੀ ਤੇ ਚਿੱਟੀ, ਜੋ ਕਿ ਦੇਖਣ ਵਿੱਚ ਪੁਰਾਣੀ ਤੇ ਧੁੰਦਲੀ। ਨੁੱਕਰਾਂ ਮੁੜੀਆਂ ਹੋਈਆਂ। ਤਸਵੀਰ ਵਿੱਚ ਤਿੰਨ ਜਣੇ ਖੜ੍ਹੇ ਸਨ, ਦੋ ਆਦਮੀ ਤੇ ਇੱਕ ਔਰਤ। ਪਿੱਛੇ ਇੱਕ ਇਮਾਰਤ ਜੋ ਕਿ ਦੇਖਣ ਵਿੱਚ ਡਾਕਖਾਨੇ ਵਾਂਗ ਲੱਗ ਰਹੀ ਸੀ। ਤਸਵੀਰ ਵਿੱਚ ਇੱਕ ਸਾਈਨ ਬੋਰਡ ਵੀ ਸੀ, ਜਿਸ 'ਤੇ ਅੰਗਰੇਜ਼ੀ ਵਿੱਚ ਲਿਖਿਆ ਸੀ, "ਟੈਲੀਗ੍ਰਾਫ ਐਂਡ ਪਾਰਸਲ ਬ੍ਰਾਂਚ, 1982।" ਟੈਲੀਗ੍ਰਾਫ ਸੇਵਾਵਾਂ ਪਹਿਲਾਂ ਪਾਰਸਲ ਸੇਵਾਵਾਂ ਦੇ ਨਾਲ ਚੱਲਦੀਆਂ ਹੁੰਦੀਆਂ ਸਨ। ਟੈਲੀਗ੍ਰਾਫ ਸੇਵਾਵਾਂ 2013 ਵਿੱਚ ਬੰਦ ਕਰ ਦਿੱਤੀਆਂ ਗਈਆਂ ਸਨ। ਤਸਵੀਰ ਵਿੱਚ ਮੌਜੂਦ ਔਰਤ ਨੇ ਨਿੱਕੀ-ਨਿੱਕੀ ਬੂਟੀ ਦੇ ਪ੍ਰਿੰਟ ਵਾਲਾ ਸਲਵਾਰ ਕਮੀਜ਼ ਪਾਇਆ ਹੋਇਆ ਸੀ। ਦੇਖਣ ਵਿੱਚ ਉਸ ਦੀ ਉਮਰ 30 ਸਾਲ ਦੇ ਕਰੀਬ ਲੱਗਦੀ ਸੀ। ਸ਼ਾਂਤ ਤੇ ਥੱਕੀਆਂ ਹੋਈਆਂ ਅੱਖਾਂ। ਉਸ ਔਰਤ ਦੇ ਸੱਜੇ ਪਾਸੇ ਖੜ੍ਹਾ ਆਦਮੀ ਕਾਫ਼ੀ ਲੰਬਾ ਸੀ। ਉਸ ਦੀਆਂ ਅੱਖਾਂ ਟੋਪੀ ਥੱਲੇ ਲੁਕੀਆਂ ਹੋਈਆਂ ਸਨ। ਪਰ ਉਸ ਦੇ ਖੱਬੇ ਪਾਸੇ ਖੜ੍ਹੇ ਆਦਮੀ ਵੱਲ ਜਦੋਂ ਮੁਰੀਦ ਤੱਕਦਾ ਹੈ ਤਾਂ ਉਹ ਦੇਖਦਾ ਰਹਿ ਜਾਂਦਾ ਹੈ। ਦੇਖਣ ਵਿੱਚ ਕੋਈ ਭੁੱਲ ਨਹੀਂ। ਇਹ ਉਹੀ ਸੀ, ਉਹੀ ਮੂੰਹ, ਉਹੀ ਅੱਖਾਂ ਤੇ ਉਹੀ ਪੱਗ ਬੰਨ੍ਹਣ ਦਾ ਸਟਾਈਲ। ਬੱਸ ਤਸਵੀਰ ਕਰੀਬ-ਕਰੀਬ 40 ਵਰ੍ਹੇ ਪੁਰਾਣੀ ਸੀ। ਤਸਵੀਰ ਵਿੱਚ ਮੁਰੀਦ ਆਪਣੇ ਆਪ ਨੂੰ ਦੇਖ ਕੇ ਹੈਰਾਨ ਪਰੇਸ਼ਾਨ ਹੋ ਜਾਂਦਾ ਹੈ। ਉਹ ਤਸਵੀਰ ਪਲਟਦਾ ਹੈ ਤੇ ਦੇਖਦਾ ਹੈ, ਪਿੱਛੇ ਕੁਝ ਲਿਖਿਆ ਹੈ। ਦੇਖਣ ਵਿੱਚ ਇੰਜ ਲੱਗਦਾ ਸੀ ਜਿਵੇਂ ਕਿਸੇ ਨੇ ਕੰਬਦੇ ਹੱਥਾਂ ਨਾਲ ਲਿਖਿਆ ਹੋਵੇ। ਲਿਖਤ, "ਤੂੰ ਪਹਿਲਾਂ ਵੀ ਆਇਆ ਸੀ, ਤੂੰ ਫੇਰ ਆਵੇਂਗਾ।" ਮੁਰੀਦ ਦੇ ਹੱਥੋਂ ਤਸਵੀਰ ਡਿੱਗ ਪੈਂਦੀ ਹੈ। ਉਹ ਆਪਣੀ ਕੁਰਸੀ 'ਤੇ ਬੈਠਦਾ ਹੈ ਤੇ ਬੇਮਤਲਬ ਡੈਸਕਟਾਪ ਵੱਲ ਘੂਰਨ ਲੱਗ ਪੈਂਦਾ ਹੈ। ਇਹ ਕੀ ਸੀ? ਕੋਈ ਮਜ਼ਾਕ ਜਾਂ ਕੋਈ ਖੇਡ-ਚਾਲ ਕਿਸੇ ਦੀ? ਮੁਰੀਦ ਖ਼ੁਦ ਨਾਲ ਸਵਾਲ ਕਰਦਾ ਹੈ। ਉਹ ਵਾਪਸ ਪਾਰਸਲ ਚੁੱਕਦਾ ਹੈ ਤੇ ਦੇਖਦਾ ਹੈ, ਇਸ ਆਸ ਵਿੱਚ ਕਿ ਸ਼ਾਇਦ ਕੋਈ ਹੋਰ ਤਸਵੀਰ ਜਾਂ ਫਿਰ ਕੋਈ ਹੋਰ ਨੋਟ ਹੋਵੇ, ਜਿਸ 'ਤੇ ਲਿਖਿਆ ਹੋਵੇ ਕਿ ਇਹ ਕਿਸੇ ਦਾ ਮਜ਼ਾਕ ਹੈ, ਪਰ ਕੁਝ ਵੀ ਨਹੀਂ। ਪਾਰਸਲ ਖਾਲੀ ਸੀ। ਅਚਾਨਕ ਦਰਵਾਜ਼ੇ ਉੱਤੇ ਦਸਤਕ ਸੁਣਾਈ ਦਿੰਦੀ ਹੈ। ਮੁਰੀਦ ਦਰਵਾਜ਼ੇ ਵੱਲ ਦੇਖਦਾ ਹੈ। ਦਰਵਾਜ਼ਾ ਪਹਿਲਾਂ ਹੀ ਖੁੱਲ੍ਹਾ ਸੀ। ਦਰਵਾਜ਼ੇ 'ਤੇ ਕੋਈ ਵੀ ਨਹੀਂ ਸੀ। ਬਾਹਰ ਮੌਸਮ ਫਿਰ ਤੋਂ ਖ਼ਰਾਬ ਹੋ ਚੁੱਕਾ ਸੀ। ਤੇਜ਼ ਬਾਰਿਸ਼ ਪੈ ਰਹੀ ਸੀ। ਦਰਵਾਜ਼ੇ 'ਤੇ ਫਿਰ ਤੋਂ ਦਸਤਕ ਸੁਣਾਈ ਦਿੰਦੀ ਹੈ। ਮੁਰੀਦ ਸਹਿਮ ਜਾਂਦਾ ਹੈ। ਪਾਰਸਲ ਉਸ ਦੇ ਡੈਸਕ 'ਤੇ ਪਿਆ ਹੁੰਦਾ ਹੈ। ਤੀਜੀ ਵਾਰ ਦਸਤਕ ਸੁਣਾਈ ਦਿੰਦੀ ਹੈ ਤੇ ਉਸ ਨੂੰ ਪਤਾ ਲੱਗਦਾ ਹੈ ਕਿ ਇਹ ਦਸਤਕ ਸਾਹਮਣੇ ਦਰਵਾਜ਼ੇ 'ਤੇ ਨਹੀਂ ਹੋ ਰਹੀ, ਇੱਕ ਸਟੋਰ ਤੋਂ ਸੁਣਾਈ ਦੇ ਰਹੀ ਹੈ, ਨੁੱਕਰ ਵਿੱਚ ਪਏ ਰੈਕ ਦੇ ਕੋਲ ਪਈ ਛੋਟੀ ਜਿਹੀ ਲੱਕੜ ਦੀ ਅਲਮਾਰੀ ਵਿੱਚੋਂ। ਮੁਰੀਦ ਨੇ ਇਸ ਅਲਮਾਰੀ ਵੱਲ ਨਾ ਤੇ ਅੱਜ ਤੱਕ ਕਦੇ ਗੌਰ ਹੀ ਕੀਤਾ ਸੀ ਤੇ ਨਾ ਹੀ ਕਦੇ ਇਸ ਨੂੰ ਖੋਲ੍ਹ ਕੇ ਦੇਖਿਆ ਸੀ। ਮੁਰੀਦ ਦਸਤਕ ਸੁਣ ਕੇ ਅਲਮਾਰੀ ਕੋਲ ਜਾ ਖੜ੍ਹਦਾ ਹੈ। ਇੰਜ ਲੱਗਦਾ ਹੈ ਸ਼ਾਇਦ ਇਹ ਅਲਮਾਰੀ ਹੁਣ ਵਰਤੋਂ ਵਿੱਚ ਨਹੀਂ ਸੀ। ਇਹ ਮੱਕੜੀ ਦੇ ਜਾਲੇ ਵਿੱਚ ਲਿਪਟੀ ਹੋਈ ਸੀ। ਲੱਕੜ ਬਰਸਾਤ ਦੇ ਪਾਣੀ ਨਾਲ ਫੁੱਲੀ ਹੋਈ ਸੀ। ਲੌਕ ਜੰਗਾਲਿਆ ਹੋਇਆ ਤੇ ਪਲਾਈ ਉਖੜੀ ਹੋਈ ਸੀ। ਅਲਮਾਰੀ ਇਸ ਹਾਲਤ ਵਿੱਚ ਸੀ, ਫਿਰ ਵੀ ਉਸ ਅੰਦਰੋਂ ਦਸਤਕ ਦੀ ਆਵਾਜ਼ ਆਉਣੀ ਕੁਝ ਬਹੁਤ ਅਜੀਬ ਜਿਹਾ ਲੱਗ ਰਿਹਾ ਸੀ, ਸ਼ਾਇਦ ਨਾਮੁਮਕਿਨ। ਉਹ ਅਲਮਾਰੀ ਖੋਲ੍ਹਦਾ ਹੈ ਤੇ ਦੇਖਦਾ ਹੈ ਕਿ ਧੂੜ ਨਾਲ ਭਰੀਆਂ ਹੋਈਆਂ ਪੁਰਾਣੀਆਂ ਫਾਈਲਾਂ, ਇੱਕ ਜੰਗਾਲੀ ਹੋਈ ਲਾਲਟੈਨ, ਕੁਝ ਕਾਗਜ਼ ਜੋ ਹੁਣ ਦੇਖਣ ਨੂੰ ਰੂੜੀ ਵਰਗੇ ਲੱਗ ਰਹੇ ਸਨ ਤੇ ਇਹ ਸਭ ਤੋਂ ਵੱਖ, ਸਭ ਤੋਂ ਥੱਲੇ ਪਿਆ ਸੀ ਇੱਕ ਪਾਰਸਲ। ਧੰਨਵਾਦ।